ਮਰੀਜ਼ਾਂ ਨਾਲੋਂ ਵੱਧ ਕੁੱਤੇ ਫਿਰਦੇ ਆ, ਮਰੀਜ਼ਾਂ ਨਾਲ ਕੁੱਤੇ ਦੇਖੇ ਜਾਂਦੇ ਨੇ। ਪਾਣੀ ਦੀ ਕੋਈ ਫੈਸਿਲਿਟੀ ਨਹੀਂ, ਬਿਲਡਿੰਗ ਜਿਹੜੀ ਹੈ ਪੂਰੀ ਅਨਫਿਟ ਲੱਗਦੀ ਹੈ ਔਰ ਆਸ-ਪਾਸ ਦੇਖੀਏ ਤਾਂ ਪੂਰਾ ਜੰਗਲ ਬਣਿਆ ਹੋਇਆ ਹੈ। ਜੇ ਬਰਸਾਤ ਪੈ ਜੇ ਤਾਂ ਸ਼ਾਇਦ ਲੱਗਦਾ ਨਹੀਂ ਕਿ ਦਸ ਪੰਦਰਾਂ ਦਿਨ ਇਹਦਾ ਚਿੱਕੜ ਜਾਊਗਾ।
ਟੀਬੀ ਐਂਡ ਚੈਸਟ ਹਸਪੀਟਲ ਜਿਹੜਾ ਕਿ ਬ੍ਰਿਟਿਸ਼ ਐਰਾ ਦੇ ਵਿੱਚ ਬਣਿਆ ਸੀ, ਕਰੀਬ ਉੱਨੀ ਸੌ ਪੱਚੀ ਦੇ ਵਿੱਚ ਬਣਿਆ ਸੀ, ਔਰ ਸਾਹਮਣੇ ਸੈਂਟੋਰੀਅਮ ਤੁਸੀਂ ਦੇਖ ਰਹੇ ਹੋ, ਇਹ ਉੱਨੀ ਸੌ ਉਨਤਾਲੀ ਦੇ ਕਰੀਬ ਇਹ ਬਣਿਆ ਸੀ। ਪ੍ਰੋਮੀਨੈਂਟਲੀ ਤੁਸੀਂ ਦੇਖ ਲਓ ਕਿ ਲੋਕ ਆਪਣੇ ਘਰੋਂ ਹੀ ਮੰਜੇ ਬਿਸਤਰੇ ਇੱਥੇ ਲੈ ਕੇ ਆਉਂਦੇ ਆ ਔਰ ਆਪਣਾ ਮਰੀਜ਼ ਦਾ ਇਲਾਜ ਤੇ ਇਹਨਾਂ ਨੇ ਕੀ ਕਰਾਉਣਾ, ਮੈਨੂੰ ਲੱਗਦਾ ਖੁਦ ਵੀ ਆਪ ਬਿਮਾਰ ਹੋ ਕੇ, ਰੋਗਗ੍ਰਸਤ ਹੋ ਕੇ ਹੀ ਇੱਥੋਂ ਨਿਕਲਦੇ ਹੋਣਗੇ। ਬੜੀ ਪ੍ਰੋਮੀਨੈਂਟ ਵਾਰਡ ਹੈ ਟੀਬੀ ਹਸਪੀਟਲ ਦੀ। ਇਹਦੇ ਬਾਹਰ-ਬਾਹਰ ਵੀ ਕਿੰਨਾ ਗੰਦਗੀ ਦੀ ਭਰਮਾਰ ਆ ਹਰ ਪਾਸੇ ਇਹ ਦਰਵਾਜ਼ੇ ਦੀਆਂ।
ਬਿਲਕੁਲ, ਮੈਂ ਤੁਹਾਨੂੰ ਦੱਸਾਂਗਾ ਕਿ ਇਹ ਬਿਨ ਖਾਲੀ ਹੈ ਤੇ ਬਾਹਰ ਜਿਹੜੀ ਗਰਾਊਂਡ ਸਾਰੀ ਭਰੀ ਹੋਈ ਕੂੜੇ ਨਾਲ। ਅੰਮ੍ਰਿਤਸਰ ਦਾ ਟੀਬੀ ਹਸਪਤਾਲ ਜੋ ਅੰਗਰੇਜ਼ਾਂ ਵੇਲੇ ਬਣਿਆ ਸੀਗਾ, ਉੱਨੀ ਸੌ ਉਨਤਾਲੀ ਤੋਂ ਇਹ ਸ਼ੁਰੂ ਹੋਇਆ ਔਰ ਲੱਗਦਾ ਨਹੀਂ ਕਿ ਉਸ ਤੋਂ ਬਾਅਦ ਕਿਸੇ ਵੀ ਸਰਕਾਰ ਨੇ ਇਸ ਵੱਲ ਝਾਤ ਮਾਰੀ ਹੈ, ਕਿਉਂਕਿ ਪਚਾਸੀ ਸਾਲ ਹੋ ਗਏ ਨੇ। ਪੰਜਾਹ ਸਾਲ ਤੋਂ ਉੱਪਰ ਜੇ ਬਿਲਡਿੰਗ ਹੁੰਦੀ ਹੈ ਤਾਂ ਉਸ ਨੂੰ ਵੀ ਕਹਿੰਦੇ ਨੇ ਕਿ ਇਹ ਮਲਬਾ ਬਣ ਜਾਂਦੀ ਹੈ। ਪਰ ਟੀਬੀ ਹਸਪਤਾਲ, ਧੰਨ ਨੇ ਉਹ ਮਰੀਜ਼ ਜੋ ਇੱਥੇ ਆਉਂਦੇ ਨੇ ਮਜਬੂਰੀ ਖਾਤਰ, ਜੋ ਪ੍ਰਾਈਵੇਟ ਹਸਪਤਾਲ ਵਿੱਚ ਨਹੀਂ ਜਾ ਸਕਦੇ, ਇੱਥੇ ਇਲਾਜ ਕਰਾਉਂਦੇ ਨੇ। ਪਰ ਇੱਥੇ ਮਰੀਜ਼ਾਂ ਨਾਲੋਂ ਵੱਧ ਕੁੱਤੇ ਫਿਰਦੇ ਆ, ਮਰੀਜ਼ਾਂ ਨਾਲ ਕੁੱਤੇ ਦੇਖੇ ਜਾਂਦੇ ਨੇ। ਪਾਣੀ ਦੀ ਕੋਈ ਫੈਸਿਲਿਟੀ ਨਹੀਂ, ਬਿਲਡਿੰਗ ਜਿਹੜੀ ਹੈ ਪੂਰੀ ਅਨਫਿਟ ਲੱਗਦੀ ਹੈ ਔਰ ਆਸ-ਪਾਸ ਦੇਖੀਏ ਤਾਂ ਪੂਰਾ ਜੰਗਲ ਬਣਿਆ ਹੋਇਆ ਹੈ। ਜੇ ਬਰਸਾਤ ਪੈ ਜੇ ਤਾਂ ਸ਼ਾਇਦ ਲੱਗਦਾ ਨਹੀਂ ਕਿ ਦਸ ਪੰਦਰਾਂ ਦਿਨ ਇਹਦਾ ਚਿੱਕੜ ਜਾਊਗਾ। ਪਚਾਸੀ ਸਾਲ ਹੋ ਗਏ ਇਸ ਬਿਲਡਿੰਗ ਨੂੰ, ਪਰ ਇਸ ਤੋਂ ਬਾਅਦ ਕਿਸੇ ਵੀ ਸਰਕਾਰ ਦਾ ਧਿਆਨ ਟੀਬੀ ਹਸਪਤਾਲ ਵਿੱਚ ਨਹੀਂ ਪਿਆ, ਜਦਕਿ ਸਾਫ਼ ਸਫਾਈ ਇੰਨੀ ਹੋਣੀ ਚਾਹੀਦੀ ਹੈ ਤਾਂ ਜੋ ਕਿਸੇ ਮਰੀਜ਼ ਨੂੰ ਇਨਫੈਕਸ਼ਨ ਨਾ ਹੋਵੇ। ਤੇ ਇਹ ਖਦਸ਼ਾ ਜ਼ਰੂਰ ਮਰੀਜ਼ ਜਤਾਉਂਦੇ ਨੇ ਕਿ ਲੱਗਦਾ ਪਰਿਵਾਰ ਦੇ ਜਿਹੜੇ ਬਾਕੀ ਮੈਂਬਰ ਦੇਖ ਰੇਖ ਕਰਨ ਆਉਂਦੇ ਨੇ, ਉਹ ਵੀ ਕਿਤੇ ਨਾ ਕਿਤੇ ਇਨਫੈਕਸ਼ਨ ਦਾ ਸ਼ਿਕਾਰ ਹੋ ਜਾਂਦੇ ਆ। ਸੋ ਸਾਡੇ ਨਾਲ ਇਸ ਵੇਲੇ ਅੰਮ੍ਰਿਤਸਰ ਤੋਂ ਸੋਸ਼ਲ ਐਕਟਿਵਿਸਟ ਪਵਨ ਜੀ ਮੌਜੂਦ ਨੇ। ਪਵਨ ਜੀ, ਸੋ ਇਹ ਤੇ ਹੈਰਾਨੀ ਹੁੰਦੀ ਹੈ ਕਿ ਟੀਬੀ ਹਸਪਤਾਲ ਹੈ, ਕਿਉਂਕਿ ਬਾਹਰੋਂ ਕੁਝ ਹੋਰ ਹੈ, ਅੰਦਰੋਂ ਕੁਝ ਹੋਰ ਹੈ। ਇੰਨੇ ਸਾਲ ਹੋ ਗਏ ਬਣੇ ਨੂੰ, ਲੱਗਦਾ ਨਹੀਂ ਕਿ ਅੰਗਰੇਜ਼ਾਂ ਤੋਂ ਬਾਅਦ ਕਿਸੇ ਸਰਕਾਰ ਨੇ ਹੱਥ ਪਾਇਆ ਹੋਵੇ।
ਦੇਖੋ ਹਰਮੀਤ ਜੀ, ਬੜਾ ਇੰਪੋਰਟੈਂਟ ਵਿਸ਼ਾ ਹੈਗਾ। ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਇੱਕੋ ਇੱਕ ਟੀਬੀ ਐਂਡ ਚੈਸਟ ਹਸਪੀਟਲ ਜਿਹੜਾ ਕਿ ਬ੍ਰਿਟਿਸ਼ ਐਰਾ ਦੇ ਵਿੱਚ ਬਣਿਆ ਸੀ, ਕਰੀਬ ਉੱਨੀ ਸੌ ਪੱਚੀ ਦੇ ਵਿੱਚ ਬਣਿਆ ਸੀ, ਔਰ ਸਾਹਮਣੇ ਸੈਂਟੋਰੀਅਮ ਤੁਸੀਂ ਦੇਖ ਰਹੇ ਹੋ, ਇਹ ਉੱਨੀ ਸੌ ਉਨਤਾਲੀ ਦੇ ਕਰੀਬ ਇਹ ਬਣਿਆ ਸੀ। ਇਸ ਸਾਰੇ ਹਸਪੀਟਲਸ ਦੇ ਵਿੱਚ ਜਿੰਨੀਆਂ ਵੀ ਬਿਲਡਿੰਗਸ ਆ, ਜਿੰਨਾ ਵੀ ਇਨਫਰਾਸਟ੍ਰਕਚਰ ਆ, ਉਹ ਬੜੀ ਜਲਦੀ ਕੋਲੈਪਸ ਹੋਣ ਵਾਲਾ ਆ। ਟੋਟਲ ਜ਼ਰਜ਼ਰ ਹਾਲਾਤ ਦੇ ਵਿੱਚ ਹੈਗਾ, ਜਿਸ ਤਰ੍ਹਾਂ ਤੁਸੀਂ ਵੀ ਬਿਆਨ ਕਰ ਦਿੱਤਾ ਕਿ ਅਨਫਿਟ ਬਿਲਡਿੰਗ ਹੈਗੀ ਆ। ਵੱਡੀਆਂ ਝਾੜੀਆਂ ਦੀ ਭਰਮਾਰ ਇਸ ਟੀਬੀ ਹਸਪੀਟਲਸ ਦੇ ਵਿੱਚ ਹੈਗੀ ਆ। ਔਰ ਇਸ ਤੋਂ ਵੀ ਵੱਡੀ ਗੱਲ, ਜਿਹੜਾ ਇੱਕ ਕਾਂਗਰਸ ਗ੍ਰਾਸ ਜਿਹੜੀ ਇੱਕ ਬੂਟੀ ਹੁੰਦੀ ਆ, ਜਿਹਦੇ ਕਰਕੇ ਸਭ ਤੋਂ ਵੱਡੇ ਲੈਵਲ ਦੇ ਉੱਤੇ ਫੈਲਦੀ ਹੈ, ਅਸਥਮਾ ਫੈਲਦਾ ਆ, ਉਹ ਇਸ ਹਸਪੀਟਲ ਦੇ ਵਿੱਚ ਬੜੀ ਵੱਡੀ ਤਾਦਾਦ ਦੇ ਵਿੱਚ ਹੈਗਾ। ਤੁਸੀਂ ਇੱਥੋਂ ਹੀ ਹਿਸਾਬ ਲਗਾ ਲਓ ਕਿ ਜਿੱਥੇ ਵੱਡੀ ਲੈਵਲ ਤੇ ਇੱਥੇ ਮਰੀਜ਼ ਆਉਂਦੇ ਆ ਆਪਣਾ ਟਰੀਟਮੈਂਟ ਕਰਾਉਣ ਲਈ, ਕੋਈ ਐਚ I ਵੀ ਲਈ ਵੀ ਆ ਜਾਂਦਾ ਆ, ਹੈਪੇਟਾਈਟਿਸ ਲਈ ਵੀ ਆ ਜਾਂਦਾ ਆ, ਕੋਈ ਬੰਦਾ ਟੀਬੀ ਲਈ ਵੀ ਆ ਜਾਂਦਾ, ਤੇ ਉਹਦੇ ਲਈ ਕਿਸੇ ਵੀ ਤਰ੍ਹਾਂ ਦੀਆਂ ਬੁਨਿਆਦੀ ਸੁਵਿਧਾਵਾਂ ਮੁਯੱਸਰ ਨਹੀਂ ਹੈਗੀਆਂ। ਤੁਸੀਂ ਆਪ ਖੁਦ ਦੇਖ ਲਿਆ ਕਿ ਮਰੀਜ਼ਾਂ ਦੇ ਬੈਠਣ ਵਾਸਤੇ ਬੈਂਚਸ ਤੱਕ ਇੱਥੇ ਨਹੀਂ ਹੈਗੇ ਔਰ ਅਵਾਰਾ ਕੁੱਤਿਆਂ ਦੀ ਭਰਮਾਰ ਆ। ਜਿੱਥੇ ਮਰੀਜ਼ ਓਪੀਡੀਜ਼ ਲਈ ਆਉਂਦੇ ਆ, ਪੇਸ਼ੈਂਟਸ ਆਉਂਦੇ ਆ, ਵਾਰਡਸ ਹੈਗੀਆਂ, ਉੱਥੇ ਤੁਸੀਂ ਆਪ ਦੇਖ ਲਓ ਕਿ ਕਿੰਨੀ ਵੱਡੀ ਲੈਵਲ ਤੇ ਅਵਾਰਾ ਜਾਨਵਰ ਆ, ਕੁੱਤੇ ਆ। ਔਰ ਇੱਥੋਂ ਤੱਕ ਕਿ ਜਿਹੜੇ ਤਿਮਾਰਦਾਰੀ ਕਰਨ ਵਾਲੇ ਮਰੀਜ਼ਾਂ ਦੇ ਨਾਲ ਆਏ ਵਿਅਕਤੀ ਆ, ਉਹਨਾਂ ਦੇ ਬੈਠਣ ਦਾ ਵੀ ਕੋਈ ਸਹੀ ਇੰਤਜ਼ਾਮ ਇੱਥੇ ਟੀਬੀ ਹਸਪੀਟਲ ਦੇ ਵਿੱਚ ਨਹੀਂ ਹੈਗਾ। ਔਰ ਪ੍ਰੋਮੀਨੈਂਟਲੀ ਤੁਸੀਂ ਦੇਖ ਲਓ ਕਿ ਲੋਕ ਆਪਣੇ ਘਰੋਂ ਹੀ ਮੰਜੇ ਬਿਸਤਰੇ ਇੱਥੇ ਲੈ ਕੇ ਆਉਂਦੇ ਆ ਔਰ ਆਪਣਾ ਮਰੀਜ਼ ਦਾ ਇਲਾਜ ਤੇ ਇਹਨਾਂ ਨੇ ਕੀ ਕਰਾਉਣਾ, ਮੈਨੂੰ ਲੱਗਦਾ ਖੁਦ ਵੀ ਆਪ ਬਿਮਾਰ ਹੋ ਕੇ, ਰੋਗਗ੍ਰਸਤ ਹੋ ਕੇ ਹੀ ਇੱਥੋਂ ਨਿਕਲਦੇ ਹੋਣਗੇ। ਤੁਸੀਂ ਜੇ ਵਾਰਡ ਦੇ ਵਿੱਚ ਵੀ ਦੇਖ ਲਓ ਕਿ ਬੜੀ ਭਿਆਨਕ ਸਥਿਤੀ ਹੈਗੀ ਆ। ਮਰੀਜ਼ਾਂ ਦੇ ਲਈ ਜੋ ਬੁਨਿਆਦੀ ਸੁਵਿਧਾਵਾਂ ਮੁਯੱਸਰ ਹੋਣੀਆਂ ਚਾਹੀਦੀਆਂ, ਉਹ ਇਸ ਵੇਲੇ ਨਹੀਂ ਹੈਗੀਆਂ।
ਇਹ ਕਹਿ ਸਕਦੇ ਹਾਂ ਇੱਕ ਪਾਸੇ ਮਰੀਜ਼ ਤੇ ਆਪਣੀ ਬਿਮਾਰੀ ਨਾਲ ਲੜਦਾ ਪਿਆ, ਨਾਲ ਨਾਲ ਜੋ ਨਾਕਾਮੀਆਂ ਨੇ ਸਰਕਾਰਾਂ ਦੀਆਂ ਉਸ ਤੋਂ ਵੀ ਕਿਤੇ ਨਾ ਕਿਤੇ ਤੰਗ ਪਰੇਸ਼ਾਨ ਹੋ ਕੇ ਸੋਚਦਾ ਕਿ ਬਚ ਪਾਵਾਂਗੇ ਕਿ ਨਹੀਂ, ਕਿਉਂਕਿ ਬਹੁਤ ਮਾੜੀ ਹਾਲਤ ਹੋਈ ਪਈ ਪਵਨ ਜੀ।
ਦੇਖੋ, ਬਹੁਤ ਬਦਤਰੀਨ ਹਾਲਾਤ ਆ। ਇਹਦੇ ਵਿੱਚ ਸਰਕਾਰਾਂ ਨੂੰ ਵੀ ਚਾਹੀਦਾ, ਸਮੇਂ ਦੀਆਂ ਸਰਕਾਰਾਂ ਨੂੰ ਚਾਹੀਦਾ ਕਿ ਜਲਦ ਤੋਂ ਜਲਦ ਇਹਨਾਂ ਵਾਸਤੇ ਬਣਦੀਆਂ ਬੁਨਿਆਦੀ ਸੁਵਿਧਾਵਾਂ ਨੂੰ ਮੁਯੱਸਰ ਕਰਾਇਆ ਜਾਵੇ, ਅਵੇਲੇਬਲ ਕਰਾਇਆ ਜਾਵੇ। ਤੁਸੀਂ ਛੱਤਾਂ ਦੇ ਹਾਲਾਤ ਦੇਖ ਲਓ, ਹਰ ਤਰਫ ਪਾਣੀ ਦੀ ਲੀਕੇਜ ਆ, ਹਰ ਤਰਫ ਕਿਸੇ ਨਾ ਕਿਸੇ ਤਰ੍ਹਾਂ ਦੀ ਕੋਈ ਨਾ ਕੋਈ ਦਿੱਕਤ ਹੈਗੀ ਆ। ਔਰ ਉਹ ਕਹਿੰਦੇ ਨਾ ਕਿ ਮੇਰੇ ਮੁਲਕ ਪੇ ਆਸੇਬ ਕਾ ਸਾਇਆ ਹੈ ਜਾਂ ਕਿਆ ਹੈ ਕਿ ਹਰਕਤੇਂ ਤੇਜ਼ ਤਰ ਪਰ ਸਫਰ ਆਹਿਸਤਾ ਆਹਿਸਤਾ। ਇਸ ਤੋਂ ਭਾਵ ਆ ਕਿ ਬਹੁਤ ਵੱਡੀਆਂ ਵੱਡੀਆਂ ਗੱਲਾਂ ਸਰਕਾਰਾਂ ਕਰ ਦਿੰਦੀਆਂ, ਮਿਨਿਸਟਰਸ ਕਰ ਦਿੰਦੇ ਆ, ਵੱਡੇ ਲੈਵਲ ਦੇ ਅਫੀਸ਼ੀਅਲਸ ਕਰ ਦਿੰਦੇ ਆ, ਪਰ ਔਨ ਗਰਾਊਂਡ ਉੱਦਾਂ ਦੀਆਂ ਸੁਵਿਧਾਵਾਂ, ਸਿਹਤ ਸੁਵਿਧਾਵਾਂ ਬਿਲਕੁਲ ਵੀ ਟੀਬੀ ਹਸਪੀਟਲ ਦੇ ਮਰੀਜ਼ਾਂ ਨੂੰ ਨਹੀਂ ਮਿਲ ਪਾ ਰਹੀਆਂ। ਸੋ ਇਸ ਕਰਕੇ ਇਹ ਸਾਰੀਆਂ ਗੱਲਾਂ ਦੇਖਣੀਆਂ ਬਣਦੀਆਂ ਕਿ ਇੱਥੇ ਡਾਕਟਰਸ ਦੀ ਤਾਦਾਦ ਕਿੰਨੀ ਆ, ਇੱਥੇ ਜਿਹੜੇ ਸਫਾਈ ਕਰਮਚਾਰੀ ਆ ਉਹਨਾਂ ਦੀ ਤਾਦਾਦ ਕਿੰਨੀ ਆ, ਇੱਥੇ ਇਹ ਸਾਰੀਆਂ ਗੱਲਾਂ ਨਿਰਧਾਰਿਤ ਕਰਨ ਦੀ ਲੋੜ ਹੈਗੀ ਆ। ਸੋ ਤੁਸੀਂ ਦੇਖ ਸਕਦੇ ਹੋ ਕਿ ਕੀ ਹਾਲਾਤ ਨੇ ਇਸ ਵੇਲੇ ਹਸਪੀਟਲ ਦੇ।
ਹੂੰ ਬਿਲਕੁਲ, ਅਸੀਂ ਜੇ ਗੱਲ ਕਰੀਏ ਤਾਂ ਜਿਹੜੇ ਮਰੀਜ਼ ਆਉਂਦੇ ਨੇ ਇੱਥੇ, ਉਹਨਾਂ ਨੂੰ ਵਾਸ਼ਰੂਮ ਤੱਕ ਦੀ ਜਿਹੜੀ ਫੈਸਿਲਿਟੀ ਉਹ ਨਹੀਂ ਹੈਗੀ। ਪਵਨ ਜੀ, ਕੀ ਲੱਗਦਾ ਹੈ ਕਿ ਇਹ ਸਰਾਸਰ ਧੱਕਾ ਹੈ? ਇੱਕ ਪਾਸੇ ਟੀਬੀ ਹਸਪਤਾਲ, ਚੈਸਟ ਹਸਪਤਾਲ ਨੂੰ ਵੱਖਰਾ ਕੀਤਾ ਹੋਇਆ, ਪਰ ਇੱਥੇ ਧਿਆਨ ਵੀ ਕਿਸੇ ਦਾ ਨਹੀਂ ਹੈਗਾ। ਤਾਰਾਂ ਦੇ ਗੁੱਛੇ ਦੇਖ ਸਕਦੇ ਹਾਂ ਕਿ ਇਸ ਤਰੀਕੇ ਨਾਲ ਲੱਗੇ।
ਤੁਸੀਂ ਆਪ ਦੇਖ ਲਓ ਹਰਮੀਤ ਜੀ ਕਿ ਕਿਤੇ ਇੱਥੇ ਕੋਈ ਭਿਆਨਕ ਹਾਦਸਾ ਵਾਪਰ ਸਕਦਾ, ਕੋਈ ਮਰੀਜ਼, ਉਹਦੀ ਤਿਮਾਰਦਾਰੀ ਕਰਨ ਵਾਲਾ, ਉਹਦਾ ਕੋਈ ਰਿਸ਼ਤੇਦਾਰ, ਕੋਈ ਵੀ ਬੰਦਾ ਇਸ ਨੰਗੀਆਂ ਤਾਰਾਂ ਨੂੰ ਹੱਥ ਲਗਾ ਦੇ, ਕੋਈ ਡਾਕਟਰ, ਕੋਈ ਮੈਡੀਕਲ ਸਟਾਫ, ਕੋਈ ਨਰਸਿਸ, ਕੋਈ ਸਫਾਈ ਕਰਮਚਾਰੀ, ਤਾਂ ਤੁਰੰਤ ਉਹ ਆਪਣੀ ਜੀਵਨ ਤੋਂ ਵੀ ਹੱਥ ਧੋ ਸਕਦਾ, ਜ਼ਿੰਦਗੀ ਤੋਂ ਵੀ ਹੱਥ ਧੋ ਸਕਦਾ। ਤੁਸੀਂ ਆਪ ਦੇਖ ਲਓ ਕਿ ਇਹ ਵਾਰਡ ਆ, ਇੱਕ ਬੜੀ ਪ੍ਰੋਮੀਨੈਂਟ ਵਾਰਡ ਹੈ ਟੀਬੀ ਹਸਪੀਟਲ ਦੀ, ਇਹਦੇ ਬਾਹਰ-ਬਾਹਰ ਵੀ ਕਿੰਨਾ ਗੰਦਗੀ ਦੀ ਭਰਮਾਰ ਆ, ਹਰ ਪਾਸੇ ਇਹ ਦਰਵਾਜ਼ੇ ਦੀਆਂ।
ਬਿਲਕੁਲ, ਮੈਂ ਤੁਹਾਨੂੰ ਦੱਸਾਂਗਾ ਕਿ ਇਹ ਬਿਨ ਖਾਲੀ ਹੈ, ਤੇ ਬਾਹਰ ਜਿਹੜੀ ਗਰਾਊਂਡ ਸਾਰੀ ਭਰੀ ਹੋਈ ਕੂੜੇ ਨਾਲ। ਸੋ ਮਤਲਬ ਇਹ ਹੈ ਕਿ ਸਟਾਫ ਵੀ ਪ੍ਰੋਪਰ ਤਰੀਕੇ ਨਾਲ ਆਪਣੇ ਉਸ ਸਾਫ ਸਫਾਈ ਨੂੰ ਮੇਨਟੇਨ ਨਹੀਂ ਕਰਕੇ ਰੱਖ ਰਿਹਾ।
ਦੇਖੋ, ਇਹੀ ਤੇ ਮੈਂ ਅਰਜ਼ ਕਰ ਰਿਹਾ ਨਾ ਕਿ ਕਿਸੇ ਵੀ ਤਰੀਕੇ ਦੇ ਨਾਲ ਇਹਨੂੰ ਮੇਨਟੇਨ ਨਹੀਂ ਕੀਤਾ ਜਾ ਰਿਹਾ। ਜਿਹੜੀਆਂ ਬੁਨਿਆਦੀ ਸੁਵਿਧਾਵਾਂ ਕਿਸੇ ਵੀ ਹਸਪੀਟਲ ਨੂੰ ਰਨ ਕਰਨ ਲਈ ਚਾਹੀਦੀਆਂ ਹੁੰਦੀਆਂ, ਉਹ ਸਰਕਾਰ ਉਹਨੂੰ ਮੁਯੱਸਰ ਨਹੀਂ ਕਰਾ ਰਹੀ। ਔਰ ਤੁਸੀਂ ਹੁਣ ਅਸੀਂ ਜਾ ਰਹੇ ਹਾਂ ਕਿ ਇਸੇ ਇੱਕ ਵਾਰਡ ਦੇ ਕਰੀਬ ਵਾਸ਼ਰੂਮ ਹੈਗਾ, ਤੁਸੀਂ ਉਹਦੇ ਹਾਲਾਤ ਦੇਖ ਲਓ ਕਿ ਲੋਕ ਤਾਂ ਵਾਸ਼ਰੂਮ ਤੱਕ ਇਸ ਹਸਪੀਟਲ ਦਾ ਇਸਤੇਮਾਲ ਨਹੀਂ ਕਰ ਪਾ ਰਹੇ। ਤੁਸੀਂ ਆਪ ਦੇਖ ਲਓ ਕਿ ਹਰ ਪਾਸੇ ਇੰਨੀ ਗੰਦਗੀ ਆ ਕਿ ਇੱਥੇ ਸਾਡਾ ਉਸ ਤਰ੍ਹਾਂ ਜਾਣਾ ਵੀ ਜਿਹੜਾ ਉਹ ਮੁਨਾਸਿਬ ਨਹੀਂ ਹੋ ਪਾ ਰਿਹਾ। ਜਗ੍ਹਾ ਜਗ੍ਹਾ ਗੰਦਗੀ ਦੇ ਢੇਰ, ਜਗ੍ਹਾ ਜਗ੍ਹਾ ਮਲਬੇ ਦੇ ਢੇਰ। ਤੁਸੀਂ ਪੂਰਾ ਈਵਨ ਕਿ ਉੱਥੇ ਲਿਖ ਕੇ ਲਾ ਦਿੱਤਾ ਹੁਣ ਕਿ ਇਹ ਬਾਥਰੂਮ ਖਰਾਬ ਆ, ਇੱਥੇ ਤੁਸੀਂ ਨਾ ਜਾਓ। ਤੁਸੀਂ ਆਪ ਦੇਖੋ ਕਿ ਇਹਨੂੰ ਜੇ ਖਰਾਬ ਹੈ ਤਾਂ ਠੀਕ ਕਿਹਨੇ ਕਰਾਉਣਾ?
ਹੂੰ ਬਿਲਕੁਲ
ਤੁਸੀਂ ਇਹ ਇਹਦੀਆਂ ਟਾਈਲਸ ਟੁੱਟ ਗਈਆਂ ਨੇ, ਕੋਈ ਇੱਥੇ ਟੈਪ ਟੂਟੀ ਨਹੀਂ, ਕੋਈ ਹੱਥ ਧੋਣ ਦਾ ਪ੍ਰਬੰਧ ਨਹੀਂ, ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰਬੰਧ ਨਹੀਂ ਹੈਗਾ। ਸੋ ਇਸ ਕਰਕੇ ਬੜਾ ਨਾਕਿਸ ਸਾਰੀ ਅਵੇਲੇਬਿਲਟੀ ਹੈਗੀ ਹੈ ਇਸ ਹਸਪੀਟਲ ਦੇ ਵਿੱਚ, ਜਿਹਦੇ ਵਿੱਚ ਅਕਸਰ ਹੀ ਦਵਾਈਆਂ ਦੀ ਵੀ ਘਾਟ ਸਾਨੂੰ ਦੇਖਣ ਨੂੰ ਮਿਲਦੀ ਆ ਕਿ ਡਾਕਟਰਸ ਦਵਾਈਆਂ ਵੀ ਉਸ ਲੈਵਲ ਤੇ ਮੁਯੱਸਰ ਨਹੀਂ ਕਰਾ ਪਾਉਂਦੇ। ਬਹੁਤ ਸਮੇਂ ਦੇ ਉੱਤੇ ਇਹੋ ਜਿਹੀਆਂ ਵੀ ਚੀਜ਼ਾਂ ਆਈਆਂ ਕਿ ਸ਼ਾਰਟੇਜ ਹੁੰਦੀ ਆ, ਹੈਪੇਟਾਈਟਸ ਸੀ ਦੇ ਪੇਸ਼ੈਂਟਸ ਆਉਂਦੇ ਆ, ਉਹਨਾਂ ਨੂੰ ਦਵਾਈਆਂ ਨਹੀਂ ਮਿਲਦੀਆਂ। ਮਲਟੀ ਡਰੱਗ ਰੈਜ਼ਿਸਟੈਂਟ ਟਿਊਬਰਕਲੋਸਿਸ ਹੈ ਜਿਹੜੀ ਐਮ ਡੀ ਆਰ ਟੀ B ਹੁੰਦੀ ਆ, ਉਹਦੀਆਂ ਦਵਾਈਆਂ ਵੀ ਇੱਥੇ ਜੇ ਨੌ ਮੰਨ ਲਓ ਅਵੇਲੇਬਲ ਹੋਣ ਤਾਂ ਨੌ ਦੇ ਵਿੱਚੋਂ ਸੱਤ ਜਿਹੜੀਆਂ ਉਹ ਮਿਲਦੀਆਂ ਹੀ ਨਹੀਂ ਤੇ ਫਿਰ ਉਹ ਬਾਹਰ ਮਿਲਦੀਆਂ। ਇੱਥੇ ਇਹ ਵੀ ਨਿਰਧਾਰਿਤ ਕਰਨ ਦੀ ਲੋੜ ਆ ਕਿ ਜਿਹੜਾ ਮੈਡੀਕਲ ਟਰੀਟਮੈਂਟ ਦੇ ਦੌਰਾਨ ਜਿਹੜਾ ਡਾਕਟਰਸ ਦਾ ਇੱਕ ਨੈਕਸਸ ਹੁੰਦਾ ਵਾ ਮੈਡੀਕਲ ਮਾਫੀਆ ਦੇ ਨਾਲ, ਬਾਹਰ ਦੁਕਾਨਦਾਰਾਂ ਦੇ ਨਾਲ, ਕੈਮਿਸਟ ਦੇ ਨਾਲ, ਉਹ ਵੀ ਤੋੜਨ ਦੀ ਲੋੜ ਆ ਤਾਂ ਕਿ ਮਰੀਜ਼ਾਂ ਨੂੰ ਜਿਹੜੀ ਦਵਾਈ ਦੀ ਲੋੜ ਆ ਉਹ ਇੱਥੋਂ ਹੀ ਮੁਯੱਸਰ ਹੋ ਸਕੇ, ਮਿਲ ਸਕੇ। ਲੋਕ ਸਸਤਾ ਇਲਾਜ ਕਰਾਉਣ ਦੀ ਭਾਲ ਦੇ ਵਿੱਚ ਆਉਂਦੇ ਆ, ਬਹੁਤੀ ਤਾਦਾਦ ਦੇ ਵਿੱਚ ਗਰੀਬ ਬਲੋ ਪਾਵਰਟੀ ਲਾਈਨ ਲੋਕ ਇੱਥੇ ਆਉਂਦੇ ਆ, ਉਹਨਾਂ ਨੂੰ ਦਵਾਈਆਂ ਬਾਹਰੋਂ ਖਰੀਦਣੀਆਂ ਮੁਨਾਸਿਬ ਨਹੀਂ ਹੁੰਦੀਆਂ, ਉਹ ਖਰੀਦ ਨਹੀਂ ਪਾਉਂਦੇ। ਸੋ ਇਸ ਕਰਕੇ ਅਲਟੀਮੇਟਲੀ ਜੇ ਉਹਨਾਂ ਨੂੰ ਇੱਥੋਂ ਮਿਲੇ ਤੇ ਜ਼ਿਆਦਾ ਵਧੀਆ। ਔਰ ਪੰਜਾਬ ਦਾ ਹੈਲਥ ਇਨਫਰਾਸਟ੍ਰਕਚਰ ਮੈਂ ਅਰਜ਼ ਕਰਾਂ ਕਿ ਪੰਜਾਬ ਦੇ ਵਿੱਚ ਮੈਡੀਕਲ ਕਾਲਜ ਹਸਪੀਟਲ ਹੈਗੇ ਤਿੰਨ, ਡਿਸਟ੍ਰਿਕਟ ਹਸਪੀਟਲ ਹੈਗੇ ਵੀਹ ਪਲੱਸ, ਸਬ ਡਿਵੀਜ਼ਨਲ ਹਸਪੀਟਲ ਹੈਗੇ ਬਤਾਲੀ, ਕਮਿਊਨਿਟੀ ਹੈਲਥ ਸੈਂਟਰ ਹੈਗੇ ਇੱਕ ਸੌ ਇਕਵੰਜਾ, ਪ੍ਰਾਇਮਰੀ ਹੈਲਥ ਸੈਂਟਰ ਹੈਗੇ ਚਾਰ ਸੌ ਛੱਬੀ, ਡਿਸਪੈਂਸਰੀਜ਼ ਹੈਗੀਆਂ ਬਾਰਾਂ ਸੌ ਛਿਆਸੀ, ਸਬ ਸੈਂਟਰਸ ਹੈਗੇ ਉਨੱਤੀ ਸੌ ਦੇ ਕਰੀਬ। ਪਰ ਫਿਰ ਵੀ ਸਰਕਾਰਾਂ ਕੁਝ ਕਲੀਨਿਕਸ ਦੇ ਪਿੱਛੇ ਪੈ ਗਈਆਂ ਜਾਂ ਕੁਝ ਇੱਕ ਇੱਦਾਂ ਦੇ ਇਨਫਰਾਸਟ੍ਰਕਚਰ ਦੇ ਵਿੱਚ ਪੈ ਗਈਆਂ। ਉਹਦੇ ਨਾਲ ਕੀ ਹੋ ਰਿਹਾ ਕਿ ਜਿਹੜੇ ਵੱਡੇ ਇਨਫਰਾਸਟ੍ਰਕਚਰ, ਵੱਡੇ ਹਸਪੀਟਲ ਸਾਡੇ ਪੰਜਾਬ ਦੇ ਵਿੱਚ ਸਾਨੂੰ ਅਵੇਲੇਬਲ ਆ, ਅੰਮ੍ਰਿਤਸਰ ਦੇ ਵਿੱਚ ਸਾਨੂੰ ਅਵੇਲੇਬਲ ਆ, ਉਹਦੇ ਵੱਲ ਤਾਂ ਕੋਈ ਧਿਆਨ ਨਹੀਂ ਜਾ ਰਿਹਾ। ਉਹਨੂੰ ਕਿਤੇ ਵੀ ਉਹਦੀ ਸਾਫ਼ ਸੁਥਰਾਈ ਵੱਲ, ਉਹਦੀ ਬਣਤਰ ਵੱਲ, ਉਹਦੀ ਮੈਡੀਕਲ ਫੈਸਿਲਿਟੀ ਵੱਲ, ਉਹਦੀਆਂ ਦਵਾਈਆਂ ਵੱਲ, ਉਹਦੀ ਹੋਰ ਜਿੰਨੀਆਂ ਵੀ ਚਾਹੀਦੀਆਂ ਹੁੰਦੀਆਂ ਪੇਸ਼ੈਂਟਸ ਨੂੰ, ਜਿੰਨੀਆਂ ਵੀ ਚੀਜ਼ਾਂ ਚਾਹੀਦੀਆਂ ਹੁੰਦੀਆਂ, ਉਹਦੇ ਵੱਲ ਤਾਂ ਧਿਆਨ ਨਹੀਂ ਜਾ ਰਿਹਾ। ਪਰ ਮੀਡੀਆ ਓਪਰਚੁਨਿਟੀ, ਫੋਟੋ ਓਪਰਚੁਨਿਟੀ ਬਣਾ ਕੇ ਕੁਝ ਕਲੀਨਿਕਸ ਦਾ ਜ਼ਿਆਦਾ ਪ੍ਰਚਾਰ ਪ੍ਰਸਾਰ।
ਬਿਲਕੁਲ, ਅਸੀਂ ਦੇਖ ਰਹੇ ਹਾਂ ਕਿ ਸਾਹਮਣੇ ਜੋ ਵੀ ਆਸ-ਪਾਸ ਬਲਾਕ ਬਣੇ ਹੋਏ ਜਾਂ ਵਾਰਡਸ ਬਣੇ ਹੋਏ ਆ, ਹੁਣ ਇੱਥੇ ਦਮਾ ਵਾਰਡ ਬਣੀ ਹੋਈ ਹੈ, ਉਹਨੂੰ ਤਾਲਾ ਵੱਜਿਆ ਹੋਇਆ। ਆਸ-ਪਾਸ ਬਿਲਡਿੰਗ ਇਦਾਂ ਲੱਗ ਰਹੀ ਜਿਵੇਂ ਅਸੀਂ ਕਿਸੇ ਬਹੁਤ ਸੁੰਨਸਾਨ ਏਰੀਏ ਵਿੱਚ ਆ ਗਏ ਹੋਏ ਆ। ਇਹ ਤੇ ਹੁਣ ਦੀ ਤਸਵੀਰ ਹੈ ਦਿਨ ਦੀ, ਵੀ ਡਰ ਲੱਗਦਾ ਰਾਤ ਨੂੰ ਜਿਹੜੇ ਮਰੀਜ਼ ਇੱਥੇ ਰਹਿੰਦੇ ਨੇ ਜਾਂ ਪਰਿਵਾਰਕ ਵਾਲੇ ਰਹਿੰਦੇ ਨੇ, ਉਹ ਕਿੱਦਾਂ ਰਹਿੰਦੇ ਹੋਣਗੇ। ਔਰ ਫੰਗਸ ਤੋਂ ਬਚਾਅ ਰੱਖਣਾ ਹੁੰਦਾ ਟੀਬੀ ਦੇ ਵਿੱਚ, ਮੈਂ ਗਲਤ ਨਾ ਹੋਵਾਂ, ਪਰ ਥਾਂ ਥਾਂ ਜਾਲੇ, ਹਰ ਪਾਸੇ ਘੱਟਾ, ਕੋਈ ਵੀ ਇਸ ਤਰੀਕੇ ਨਾਲ ਫੈਸਿਲਿਟੀ ਨਹੀਂ ਹੈਗੀ। ਹਸਪੀਟਲ ਦੇ ਸਟਾਫ ਨੇ ਤਾਂ ਮਾਸਕ ਲਾਏ ਨੇ, ਪਰ ਜਿਹੜੇ ਮਰੀਜ਼ ਨੇ ਜਾਂ ਬਾਕੀ ਇਦਾਂ ਦੇ ਪਰਿਜਨ ਨੇ, ਉਹ ਵਿਚਾਰੇ ਡਰਦੇ ਹੋਏ ਦਿਨ ਕੱਟਦੇ ਪਏ।
ਦੇਖੋ, ਕੂੜੇ ਦਾ ਭੰਡਾਰ ਹੈ ਇੱਥੇ, ਔਰ ਜਦੋਂ ਕੂੜੇ ਨੂੰ ਖਤਮ ਕਰਨ ਲਈ ਸਾੜ ਦਿੱਤਾ ਜਾਂਦਾ ਤਾਂ ਟੌਕਸਿਕ ਫਿਊਮਸ ਜਿਹੜੇ ਅਸੀਂ ਇਨਹੇਲ ਕਰਦੇ ਹਾਂ, ਉਹਦੇ ਨਾਲ ਵੀ ਇਹ ਮਰੀਜ਼ਾਂ ਦੀ ਜਿਹੜੀ ਮੁਸ਼ਕਲਾਤ ਆ ਉਹਦੇ ਵਿੱਚ ਵਾਧਾ ਹੋ ਜਾਂਦਾ। ਇੱਥੇ ਮਰੀਜ਼, ਮੈਂ ਅੱਗੇ ਹੀ ਅਰਜ਼ ਕਰ ਰਿਹਾ, ਠੀਕ ਹੋਣ ਦੀ ਬਜਾਏ ਜ਼ਿਆਦਾ ਚਾਂਸਸ ਆ ਕਿ ਉਹ ਬਿਮਾਰ ਹੋ ਕੇ ਜਾਂਦਾ ਤੇ ਨਾਲ ਉਹਦੇ ਰਿਸ਼ਤੇਦਾਰ, ਉਹਦੇ ਤਿਮਾਰਦਾਰੀ ਕਰਨ ਵਾਲੇ ਲੋਕ ਵੀ ਬਿਮਾਰੀ ਆਪਣੇ ਘਰ ਲੈ ਕੇ ਜਾਂਦੇ ਆ। ਸੋ ਇਸ ਕਰਕੇ ਐਡਮਿਨਿਸਟ੍ਰੇਸ਼ਨ ਨੂੰ ਚਾਹੀਦਾ ਆ, ਸਰਕਾਰਾਂ ਨੂੰ ਚਾਹੀਦਾ, ਹੈਲਥ ਮਿਨਿਸਟਰ ਨੂੰ ਪੰਜਾਬ ਨੂੰ ਚਾਹੀਦਾ ਕਿ ਠੀਕ ਆ, ਉਹ ਜੇ ਕਲੀਨਿਕਸ ਖੋਲ੍ਹ ਲਿਆ, ਮੁਹੱਲਾ ਕਲੀਨਿਕਸ ਚੱਲਦੇ ਆ, ਕੋਈ ਵੀ ਚੀਜ਼ਾਂ ਚੱਲਦੀਆਂ, ਪਰ ਜਿਹੜੀਆਂ ਪੰਜਾਬ ਕੋਲ ਵੱਡੇ ਇਨਫਰਾਸਟ੍ਰਕਚਰ ਆ, ਉਸ ਮਾਮਲੇ ਦੇ ਵਿੱਚ ਸਭ ਤੋਂ ਪਹਿਲਾਂ ਉਹਨਾਂ ਨੂੰ ਮੇਨਟੇਨ ਕੀਤਾ ਜਾਵੇ, ਉਹਨਾਂ ਦਾ ਇਨਫਰਾਸਟ੍ਰਕਚਰ ਅੱਛਾ ਡਿਵੈਲਪ ਕੀਤਾ ਜਾਵੇ। ਇੱਕ ਪ੍ਰਾਈਮ ਲੋਕੇਸ਼ਨ ਦੇ ਉੱਤੇ ਕਈ ਏਕੜਾਂ ਦੇ ਵਿੱਚ ਲੈਂਡ ਹੈਗੀ ਆ। ਜੇ ਇਸ ਲੈਂਡ ਨੂੰ ਅਸੀਂ ਸੰਭਾਲ ਨਹੀਂ ਪਾਵਾਂਗੇ, ਜੇ ਇਨਫਰਾਸਟ੍ਰਕਚਰ ਨੂੰ ਮੇਨਟੇਨ ਨਹੀਂ ਕਰ ਪਾਵਾਂਗੇ, ਡਾਕਟਰਸ ਨੂੰ, ਮੈਡੀਕਲ ਸਟਾਫ ਨੂੰ ਬੁਨਿਆਦੀ ਸੁਵਿਧਾਵਾਂ ਮੁਯੱਸਰ ਨਹੀਂ ਕਰ ਪਾਵਾਂਗੇ, ਤੇ ਉਹ ਆਪਣੇ ਲੈਵਲ ਤੇ ਪਰਫਾਰਮ ਵੀ ਨਹੀਂ ਕਰ ਪਾਉਣਗੇ, ਜਿਹਦੇ ਨਾਲ ਵੱਡਾ ਘਾਟਾ ਇਸ ਮੈਡੀਕਲ ਸਿਸਟਮ ਦੇ ਵਿੱਚ ਸਾਨੂੰ ਦੇਖਣ ਨੂੰ ਮਿਲ ਸਕਦਾ। ਸੋ ਇਸ ਕਰਕੇ ਇਹੀ ਕਾਰਨ ਬਣਦੇ ਆ ਕਿ ਲੋਕ ਬੜੀ ਮਜਬੂਰੀ ਦੇ ਵਿੱਚ ਇਦਾਂ ਦੀ ਜਗ੍ਹਾ ਦੇ ਉੱਤੇ ਆਪਣਾ ਇਲਾਜ ਕਰਾਉਣ ਆਉਂਦੇ ਆ, ਅਦਰਵਾਈਜ਼ ਤਾਂ ਲੋਕ ਇੱਥੇ ਇਲਾਜ ਕਰਾਉਣ ਵੀ ਨਾ ਆਉਣ। ਤੁਸੀਂ ਆਪ ਦੇਖ ਸਕਦੇ ਹੋ, ਹਰ ਜਗ੍ਹਾ ਨੰਗੀਆਂ ਤਾਰਾਂ, ਝਾੜੀਆਂ, ਕਾਂਗਰਸ ਗਰਾਸ। ਲੋਕ ਅੱਜ ਵੀ ਤੁਸੀਂ ਦੇਖੋ ਬਾਹਰ ਬੈਠੇ ਆ। ਇੱਥੋਂ ਤੱਕ ਕਿ ਕਈ ਪੇਸ਼ੈਂਟ ਜਿਨ੍ਹਾਂ ਨਾਲ ਅਸੀਂ ਗੱਲ ਕੀਤੀ, ਉਹ ਕਹਿੰਦੇ ਸਾਨੂੰ ਤਾਂ ਇਲੈਕਟ੍ਰਿਕ ਫੈਨ ਚਲਾਉਣ ਤੋਂ ਵੀ ਮਨਾ ਕਰ ਦਿੱਤਾ ਜਾਂਦਾ, ਕਹਿੰਦੇ ਜੀ ਵਾਇਰਿੰਗ ਪੁਰਾਣੀ ਆ, ਓਵਰਹੀਟ ਹੋ ਕੇ ਸੜ ਜਾਂਦੀ ਆ। ਸੋ ਇਸ ਕਰਕੇ ਮੈਂ ਉਹੀ ਅਰਜ਼ ਕੀਤਾ ਕਿ ਚੱਲਣ ਲਈ ਕਿਤੇ ਇਸ ਹਸਪੀਟਲ ਦੇ ਵਿੱਚ ਰਸਤਾ ਸਾਫ਼ ਨਹੀਂ, ਹਰ ਜਗ੍ਹਾ ਸੜਕ ਟੁੱਟੀ ਆ, ਭੱਜੀ ਆ, ਕਿਤੇ ਕੋਈ ਸਾਫ਼ ਸਫਾਈ ਨਹੀਂ। ਓਪਨ ਦੇ ਵਿੱਚ ਕਈ ਜਗ੍ਹਾ ਲੋਕ ਬਾਥਰੂਮ ਵੀ ਕਰਦੇ ਆ, ਵਾਸ਼ਰੂਮ ਦੀ ਸੁਵਿਧਾ ਵੀ ਉਸ ਲੈਵਲ ਤੇ ਨਹੀਂ ਹੈਗੀ। ਇੱਕ ਹੈਗਾ ਜਿਹੜਾ ਥੋੜਾ ਬਹੁਤ ਸਾਫ਼ ਆ, ਬਾਕੀ ਸਾਰੇ ਜਾਂ ਤਾਂ ਬੰਦ ਆ ਜਾਂ ਟੁੱਟੇ ਭੱਜੇ ਆ ਜਾਂ ਓਵਰਲੀ ਚੋਕਡ ਹੈਗੇ ਆ, ਗੰਦੇ ਆ। ਸੋ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਸਾਨੂੰ ਇਸ ਵੇਲੇ ਦਰਸਾ ਰਹੀਆਂ ਕਿ ਅੰਮ੍ਰਿਤਸਰ ਟੀਬੀ ਹਸਪੀਟਲ ਦੇ ਹਾਲਾਤ ਬਿਲਕੁਲ ਬਦਤਰੀਨ ਆ, ਮਾੜੇ ਆ। ਇਹਦੇ ਵਿੱਚ ਲੋਕ ਆਪਣੀ ਜਾਨ ਬਚਾਉਣ ਦੀ ਬਜਾਏ ਕਿਤੇ ਇਹ ਨਾ ਮਸ਼ਹੂਰ ਹੋ ਜਾਏ ਆਉਣ ਵਾਲੇ ਸਮੇਂ ਦੇ ਵਿੱਚ ਕਿ ਜਿਹੜਾ ਬੰਦਾ ਉੱਥੇ ਜਾਊਗਾ ਉਹ ਬਚਣ ਦੀ ਬਜਾਏ ਜਾਨ ਆਪਣੀ ਖਤਮ ਕਰਕੇ ਆਊਗਾ। ਉਹ ਤੁਸੀਂ ਅੱਗੇ ਵੀ ਦੇਖ ਸਕਦੇ ਹੋ ਕਿੰਨੇ ਵੱਡੇ ਲੈਂਡਫਿਲਸ, ਕਿੰਨੀ ਗੰਦਗੀ, ਹਰ ਜਗ੍ਹਾ ਤੁਸੀਂ ਦੇਖੋ ਗੰਦਗੀ ਦੇ ਢੇਰ ਆ, ਸੜਕਾਂ ਟੁੱਟੀਆਂ ਫੁੱਟੀਆਂ ਨੇ, ਕਿਤੇ ਵੀ ਪੈਦਲ ਵੀ ਚੱਲਣਾ ਇੱਥੇ ਮੁਨਾਸਿਬ ਨਹੀਂ ਹੈਗਾ। ਜੇ ਕੋਈ ਛੱਤ ਕਿਸੇ ਮਰੀਜ਼ ਦੇ ਉੱਤੇ ਕੋਈ ਡਿੱਗ ਗਈ, ਕੋਈ ਹੋਰ ਹਾਦਸਾ ਪੇਸ਼ ਆ ਗਿਆ, ਤੇ ਇਹਦੇ ਨਾਲ ਲੋਕਾਂ ਦੀ ਕੀਮਤੀ ਜਾਨਾਂ ਜਾ ਸਕਦੀਆਂ। ਸੋ ਮੇਰੀ ਸਰਕਾਰ ਨੂੰ ਇਹ ਅਪੀਲ ਹੈ ਕਿ ਉਹ ਜਲਦ ਤੋਂ ਜਲਦ ਸਾਰੀਆਂ ਬੈਸਟ ਐਫਰਟਸ ਕਰਨ ਇਸ ਹਸਪੀਟਲ ਨੂੰ ਮੇਨਟੇਨ ਕਰਨ ਲਈ, ਇਸ ਹਸਪੀਟਲ ਦੇ ਵਿੱਚ ਮਰੀਜ਼ਾਂ ਦੀ ਸਾਰ ਲੈਣ ਲਈ, ਇਸ ਹਸਪੀਟਲ ਦੇ ਵਿੱਚ ਸਫਾਈ ਕਰਮਚਾਰੀ ਤੋਂ ਲੈ ਕੇ ਮੈਡੀਕਲ ਇਕਵਿਪਮੈਂਟਸ ਤੋਂ ਲੈ ਕੇ ਡਾਕਟਰਸ ਤੋਂ ਲੈ ਕੇ ਜਿੰਨੀਆਂ ਵੀ ਸੁਵਿਧਾਵਾਂ ਮੁਯੱਸਰ ਹੋਣੀਆਂ ਚਾਹੀਦੀਆਂ, ਉਹ ਸਾਰੀਆਂ ਅਰੇਂਜ ਕਰਾ ਕੇ ਇੱਥੇ ਵੀ ਬਹੁਤ ਸਾਰੇ ਫੰਡਸ ਦੇ ਕੇ ਜਿਹੜੀ ਲੱਖਾਂ ਕਰੋੜਾਂ ਅਰਬਾਂ ਰੁਪਏ ਦੀ ਜਿਹੜੀ ਲੈਂਡ ਹੈ, ਇੱਕ ਪ੍ਰਾਈਮ ਲੈਂਡ ਹੈ ਪ੍ਰਾਈਮ ਏਰੀਆ ਦੇ ਵਿੱਚ, ਕਿਉਂ ਨਾ ਅਸੀਂ ਉਹਨੂੰ ਇਸਤੇਮਾਲ ਕਰਕੇ ਚੰਗਾ ਹਸਪੀਟਲ ਸਿਰਜ ਦਈਏ, ਜਿਹੜਾ ਇਸ ਮਾਡਰਨ ਸੈਂਚੁਰੀ ਦੇ ਵਿੱਚ, ਕੰਟੈਂਪਰੇਰੀ ਸਮੇਂ ਦੇ ਵਿੱਚ ਪੂਰੇ ਦੇਸ਼ੋਂ ਦੁਨੀਆ ਦੇ ਵਿੱਚ ਲੋਕ ਇੱਥੇ ਆ ਸਕਦੇ ਆ। ਔਰ ਅੰਮ੍ਰਿਤਸਰ ਦੇ ਵਾਸਤੇ ਵੀ ਬਹੁਤ ਅੱਛਾ ਹੋਊਗਾ ਜੇ ਕੋਈ ਇਦਾਂ ਦਾ ਪ੍ਰਾਈਮ ਲੈਂਡ ਦੇ ਉੱਤੇ ਵੱਡਾ ਹਸਪੀਟਲ ਬਣ ਜਾਂਦਾ ਆ ਤੇ ਉਹ ਵੀ ਬੜਾ ਅੱਛਾ। ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਕਿੰਨੇ ਜਾਨਵਰ ਤਾਂ ਆਲਰੇਡੀ ਦੇਖ ਲਏ, ਸਾਂਢ ਤੱਕ ਇਹਦੇ ਅੰਦਰ ਬੈਠੇ ਹੋਏ ਹਸਪੀਟਲ ਦੇ। ਤੁਸੀਂ ਆਪ ਦੇਖੋ, ਜੇ ਅਵਾਰਾ ਪਸ਼ੂ ਕਿਸੇ ਨੂੰ ਚੋਟ ਪਹੁੰਚਾ ਦੇ, ਕਿਸੇ ਬਜ਼ੁਰਗ ਨੂੰ ਸੱਟ ਲਾ ਦੇ, ਤੇ ਕੌਣ ਇਸ ਗੱਲ ਦਾ ਜ਼ਿੰਮੇਵਾਰ ਹੋਊਗਾ? ਤੋ ਸੋ ਇਸ ਕਰਕੇ ਇਹ ਵੀ ਤਾਂ ਬੜੀ ਭਿਆਨਕ ਗੱਲ ਆ। ਵੱਡੇ ਲੈਂਡਫਿਲਸ, ਮੈਂ ਅੱਗੇ ਗੱਲ ਕੀਤੀ, ਸਾਹਮਣੇ ਵੀ ਕਿੰਨੇ ਵੱਡੇ ਕੂੜੇ ਦੇ ਢੇਰ ਆ ਕਿ ਜਿੱਥੋਂ ਸਾਨੂੰ ਇਹ ਪਤਾ ਲੱਗ ਰਿਹਾ ਕਿ ਐਡਮਿਨਿਸਟ੍ਰੇਸ਼ਨ ਇਸ ਹਸਪੀਟਲ ਦੀ, ਸਰਕਾਰਾਂ ਜਿਨ੍ਹਾਂ ਦੀ ਰਿਸਪੌਂਸਿਬਿਲਿਟੀ ਬਣਦੀ ਆ, ਉਹ ਕਿਤੇ ਵੀ ਸੁਹਿਰਦ ਨਹੀਂ ਹੈਗੇ। ਉਹ ਨਹੀਂ ਚਾਹੁੰਦੇ ਕਿ ਲੋਕਾਂ ਵਾਸਤੇ ਕੋਈ ਸੁਵਿਧਾਵਾਂ ਹੋਣ। ਜਿਹੜੇ ਡਾਕਟਰਸ ਆ, ਉਹਨਾਂ ਨੂੰ ਵੱਡੀਆਂ ਤਨਖਾਹਾਂ ਹੁੰਦੀਆਂ, ਉਹਨਾਂ ਕੋਲ ਏਅਰ ਕੰਡੀਸ਼ਨ ਰੂਮ ਹੁੰਦੇ ਆ। ਇੱਥੇ ਵੀ ਬੜੇ ਡਾਕਟਰਸ ਨੇ ਆਪਣੇ ਏਅਰ ਕੰਡੀਸ਼ਨ ਲਗਾਏ ਆ, ਪਰ ਮਰੀਜ਼ਾਂ ਨੂੰ ਤਾਂ ਪੱਖਾ ਚਲਾਉਣ ਤੋਂ ਵੀ ਮਨਾ ਕਰ ਦਿੱਤਾ ਜਾਂਦਾ। ਪਾਣੀ ਪੀਣਾ ਵੀ ਲੋਕਾਂ ਦਾ ਇੱਥੇ ਦੁੱਭਰ ਹੋਇਆ ਪਿਆ। ਲੋਕ ਦੱਸ ਰਹੇ ਆ ਕਿ ਇੱਕ ਮਸ਼ੀਨ ਲੱਗੀ ਆ, ਉਹ ਵੀ ਕਦੀ ਚੱਲਦੀ ਕਦੀ ਨਹੀਂ ਚੱਲਦੀ, ਗਰਮ ਪਾਣੀ ਆ ਤੇ ਹੋਰ ਕਿਤੋਂ ਬਾਹਰੋਂ ਜਾ ਕੇ ਉਹ ਆਪਣਾ ਪਾਣੀ ਪੀਣ ਵਾਲਾ ਲੈ ਕੇ ਆਉਂਦੇ ਆ। ਤੁਸੀਂ ਆਪ ਹੀ ਦੇਖ ਲਿਆ ਕਿ ਕਿੰਨੇ ਬੁਨਿਆਦੀ ਸੁਵਿਧਾਵਾਂ ਦੇ ਵੱਡੇ ਲੈਵਲ ਤੇ ਘਾਟ ਆ। ਸੋ ਇਸ ਕਰਕੇ ਇਸ ਹਸਪੀਟਲ ਨੂੰ ਜਲਦ ਤੋਂ ਜਲਦ ਮੇਨਟੇਨ ਕਰਨਾ ਚਾਹੀਦਾ। ਮੇਰੇ ਪੰਜਾਬ ਦੇ ਹੈਲਥ ਮਿਨਿਸਟਰ ਨੂੰ ਇਹ ਅਪੀਲ ਹੈ ਕਿ ਉਹ ਇੱਧਰ ਧਿਆਨ ਦੇਣ। ਆਲਰੇਡੀ ਉਹਨਾਂ ਕੋਲ ਇਨਫਰਾਸਟ੍ਰਕਚਰ ਇੱਥੇ ਹੈਗਾ, ਆਲਰੇਡੀ ਲੈਂਡ ਹੈਗੀ ਆ, ਪ੍ਰਾਈਮ ਲੋਕੇਸ਼ਨ ਤੇ ਲੈਂਡ ਹੈਗੀ ਆ। ਉਹ ਇਹੋ ਹੀ ਕਰਨ ਕਿ ਸਭ ਤੋਂ ਪਹਿਲਾਂ ਇਸ ਜਗ੍ਹਾ ਨੂੰ ਮੇਨਟੇਨ ਕਰ ਲੈਣ, ਇਹਦੇ ਉੱਤੇ ਖਰਚਾ ਕਰਕੇ ਜਿਹੜਾ ਹੋਣਾ ਹੈ ਲੋਕਾਂ ਵਾਸਤੇ ਅੱਛਾ ਫੈਸਿਲਿਟੀ ਅਵੇਲੇਬਲ ਕਰਾ ਦੇਣ, ਚੰਗਾ ਸਟਾਫ ਅਵੇਲੇਬਲ ਕਰਾ ਦੇਣ, ਤਾਂ ਕਿ ਗੁਰੂ ਨਗਰੀ ਅੰਮ੍ਰਿਤਸਰ ਦੇ ਲੋਕਾਂ ਦੇ ਨਾਲ ਨਾਲ ਪੂਰੇ ਪੰਜਾਬ ਔਰ ਦੇਸ਼ ਤੋਂ ਲੋਕ ਇੱਥੇ ਆ ਕੇ ਆਪਣਾ ਇਲਾਜ ਕਰਾ ਸਕਣ। ਮੈਂ ਇੱਕ ਹੋਰ ਅਰਜ਼ ਕਰ ਦੇਵਾਂ ਕਿ ਪਿੰਗਲਵਾੜਾ ਸੰਸਥਾ ਨੇ ਵੀ, ਡਾਕਟਰ ਇੰਦਰਜੀਤ ਕੌਰ ਹੁਣਾਂ ਨੇ ਵੀ ਇਹ ਸਰਕਾਰ ਨੂੰ ਅਪੀਲ ਕੀਤੀ ਆ, ਮੈਂ ਵੀ ਪਿੰਗਲਵਾੜਾ ਵੱਲੋਂ ਅਪੀਲ ਕਰ ਰਿਹਾ ਕਿ ਅਸੀਂ ਜਿਹੜੇ ਡੈਸਟੀਟਿਊਟਸ ਹੁੰਦੇ ਆ, ਜਿਨ੍ਹਾਂ ਦੇ ਅੱਗੇ ਪਿੱਛੇ ਕੋਈ ਨਹੀਂ ਆ, ਉਹਨਾਂ ਨੂੰ ਸੇਵਾਦਾਰ ਮੁਯੱਸਰ ਕਰਾਉਣ ਲਈ ਵੀ ਹਮੇਸ਼ਾ ਤਤਪਰ ਹੈਗੇ ਆ। ਕੋਈ ਵਾਰਡ ਸੈਪਰੇਟ ਬਣਾਉਣੀ, ਉਹਦੇ ਲਈ ਤਤਪਰ ਹੈਗੇ ਆ। ਸਰਕਾਰਾਂ ਨੂੰ ਸਾਡੀ ਵੀ ਸੇਵਾ, ਜਿੱਥੇ ਪਿੰਗਲਵਾੜਾ ਦੀ ਸੇਵਾ ਬਣਦੀ ਆ, ਉੱਥੇ ਉਹ ਵੀ ਲੈ ਸਕਦੇ ਆ। ਸੋ ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਆ, ਬਸ will power ਦੀ ਘਾਟ ਆ। ਡਾਕਟਰਸ ਇਹ ਗੱਲ ਨੂੰ ਸਮਝ ਲੈਣ, ਸਰਕਾਰਾਂ ਇਸ ਗੱਲ ਨੂੰ ਸਮਝ ਲੈਣ, ਤਾਂ ਕਿ ਆਮ ਲੋਕਾਂ ਦਾ ਭਲਾ ਹੋ ਸਕੇ।
ਬਿਲਕੁਲ। ਸੋ ਅਕਸਰ ਅਸੀਂ ਦੇਖਦੇ ਹਾਂ ਕਿ ਸਰਕਾਰਾਂ ਕਹਿ ਦਿੰਦੀਆਂ ਨੇ ਕਿ ਜ਼ਮੀਨ ਨਹੀਂ ਹੈਗੀ, ਜਿਸ ਕਰਕੇ ਕਿ ਅਸੀਂ ਪ੍ਰੋਪਰ ਤਰੀਕੇ ਨਾਲ ਬਿਲਡਿੰਗ ਤਿਆਰ ਨਹੀਂ ਕਰ ਸਕਦੇ, ਪਰ ਅਸੀਂ ਜਿੱਥੇ ਟੀਬੀ ਹਸਪਤਾਲ ਦੇ ਵਿੱਚ ਦੇਖਿਆ, ਹਰ ਥਾਂ ਜਿੱਥੇ ਝਾਤ ਪੈਂਦੀ ਹੈ ਉਹ ਜੰਗਲ ਬਣਿਆ ਹੋਇਆ, ਜਿਸ ਨੂੰ ਸਾਫ਼ ਸਫਾਈ ਕਰਨ ਤੋਂ ਬਾਅਦ ਪ੍ਰੋਪਰ ਤਰੀਕੇ ਨਾਲ ਵੱਡਾ ਹਸਪੀਟਲ ਬਣਾ ਦਈਏ। ਮੈਂ ਇਹ ਦਾਅਵਾ ਕਰਦਾ ਕਿ ਅੰਮ੍ਰਿਤਸਰ ਹੀ ਨਹੀਂ, ਬਾਕੀ ਨਾਲ ਲੱਗਦੇ ਜਿੰਨੇ ਵੀ ਜ਼ਿਲ੍ਹੇ ਨੇ ਉਹ ਇੱਥੋਂ ਆਪਣਾ ਇਲਾਜ ਕਰਵਾ ਸਕਦੇ ਨੇ, ਕਿਉਂਕਿ ਜਿੰਨੀ ਇੱਥੇ ਕਮੀ ਪੇਸ਼ੀ ਮਰੀਜ਼ਾਂ ਨੂੰ ਆ ਰਹੀ ਹੈ, ਉਸ ਦੇ ਨਾਲ ਨਾਲ ਜਿਹੜਾ ਅ, ਸਰਕਾਰਾਂ ਵੱਲ ਵੀ ਸਭ ਦਾ ਇੱਕ ਮੂੰਹ ਹੁੰਦਾ ਹੈ ਕਿ ਸਰਕਾਰ ਕਦੋਂ ਇਸ ਵੱਲ ਧਿਆਨ ਦੇਵੇਗੀ, ਕਿਉਂਕਿ ਜੋ ਮਰੀਜ਼ ਆਉਂਦੇ ਨੇ ਇਲਾਜ ਕਰਾਉਣ ਵਾਸਤੇ, ਸ਼ਾਇਦ ਹੀ ਹੈ ਕੋਈ ਇਸ ਹਾਲਾਤਾਂ ਦੇ ਵਿੱਚ ਆਪਣੇ ਆਪ ਨੂੰ ਸਟਰੋਂਗ ਰੱਖ ਕੇ ਆਪਣਾ ਇਲਾਜ ਕਰਵਾ ਸਕੇ। ਬਾਕੀ ਤੇ ਸਭ ਇੱਥੇ ਆ ਕੇ ਆਸ ਛੱਡ ਦਿੰਦੇ ਨੇ, ਕਿਉਂਕਿ ਜਿਹੜੇ ਹਾਲਾਤ ਬਣੇ ਹਸਪਤਾਲ ਦੇ, ਉਹ ਵਾਕਈ ਖਤਰਨਾਕ ਨੇ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।